ਸਰਕਾਰਾਂ ਦਾਅਵਾ ਕਰਦੀਆਂ ਨਹੀਂ ਥੱਕਦੀਆਂ ਕਿ ਉਹਨਾਂ ਦਾ ਕੰਮ ਵਿਕਾਸ ਕਰਾਉਣਾ ਹੈ। ਉਹ ਵਿਕਾਸ ਕਰਾਉਣ ਦੇ ਲਈ ਉਹਨਾਂ ਨੇ ਸਰਕਾਰ ਬਣਾਈ ਹੈ। ਜਨਤਾ ਨੇ ਜਿਸ ਉਮੀਦਾਂ ਦੇ ਨਾਲ ਸਰਕਾਰ ਬਣਾਈ ਹੈ, ਉਹ ਸਰਕਾਰ ਉਸ ਉਮੀਦਾਂ ਤੇ ਖਰਾ ਉਤਰੇਗੀ। ਜਨਤਾ ਵੀ ਵਿਸ਼ਵਾਸ ਕਰ ਲੈਂਦੀ ਹੈ ਕਿ ਸਰਕਾਰ ਵਿਕਾਸ ਦਾ ਦਾਅਵਾ ਕਰ ਰਹੀ ਹੈ, ਉਹ ਵਿਕਾਸ ਕਰੇਗੀ, ਉਹ ਵਿਕਾਸ ਕਰਕੇ ਦਿਖਾਏਗੀ। ਪਰ ਸਾਡੇ ਸ਼ਹਿਰ ਦੇ ਵਿੱਚ ਜੋ ਵਿਕਾਸ ਹੋ ਰਿਹਾ ਹੈ, ਉਹ ਕਿਸ ਤਰ੍ਹਾਂ ਦਾ ਵਿਕਾਸ ਹੋ ਰਿਹਾ ਹੈ? ਸੜਕਾਂ ਟੁੱਟੀਆਂ ਹੋਈਆਂ ਨੇ। ਜਨਤਾ ਉਮੀਦ ਕਰਦੀ ਹੈ ਕਿ ਸੜਕਾਂ ਬਣਾਈਆਂ ਜਾਣ, ਉਹਨਾਂ ਨੂੰ ਰਾਹਤ ਮਿਲੇ, ਪਰ ਸੜਕਾਂ ਕਦੋਂ ਬਣਨਗੀਆਂ ਪਤਾ ਨਹੀਂ। ਪਰ ਕਹਿੰਦੇ ਪੈਚ ਵਰਕ ਲਾ ਕੇ, ਪੈਚ ਲਾ ਕੇ ਸਰਕਾਰ ਵਿਕਾਸ ਕਰਵਾ ਰਹੀ ਹੈ। ਇਸ ਤਰ੍ਹਾਂ ਇਸ ਤੋਂ ਇਹ ਸਵਾਲ ਖੜ੍ਹਾ ਹੁੰਦਾ ਕਿ A ਕਲਾਸ ਨਗਰ ਕੌਂਸਲ ਦੀ ਸਥਿਤੀ ਇਸ ਤਰ੍ਹਾਂ ਦੀ ਬਣ ਗਈ ਕਿ ਉਹ ਸੜਕਾਂ ਤੱਕ ਨਹੀਂ ਬਣਵਾ ਪਾ ਰਹੇ। ਨਮਸਕਾਰ ਜੀ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸਾਡੇ ਸ਼ਹਿਰ ਦੀ ਨਗਰ ਕੌਂਸਲ, ਇਸ ਨਗਰ ਕੌਂਸਲ ਨੂੰ A ਕਲਾਸ ਨਗਰ ਕੌਂਸਲ ਦਾ ਦਰਜਾ ਪ੍ਰਾਪਤ ਹੈ। ਪੂਰੇ ਪੰਜਾਬ ਦੇ ਵਿੱਚ A ਕਲਾਸ ਨਗਰ ਕੌਂਸਲ ਦੇ ਵਿੱਚੋਂ ਜਿਹੜੀਆਂ ਕੁਝ ਨਗਰਾਂ ਕੌਂਸਲ ਹੋਣਗੀਆਂ, ਉਹਦੇ ਵਿੱਚੋਂ ਰਾਜਪੁਰਾ ਦਾ ਵੀ ਨਾਮ ਉੱਪਰ ਰਹਿੰਦਾ ਹੈ। ਇਸ ਨਗਰ ਕੌਂਸਲ ਦਾ ਬਜਟ 60 ਕਰੋੜ ਤੋਂ ਵੀ ਜ਼ਿਆਦਾ ਸਮਝਿਆ ਜਾਂਦਾ ਹੈ। 60 ਕਰੋੜ ਦਾ ਬਜਟ ਹੈ। ਇਹ ਸਮਝਿਆ ਜਾਂਦਾ ਹੈ ਕਿ ਇਸ ਬਜਟ ਦੇ ਆਸਰੇ ਹੀ ਲੋਕਾਂ ਦੇ ਵਿਕਾਸ ਦੀ ਉਮੀਦਾਂ ਤੇ ਨਗਰ ਕੌਂਸਲ ਖਰਾ ਉਤਰਦੀ ਹੈ, ਖਰਾ ਉਤਰਨ ਦਾ ਦਾਅਵਾ ਕਰਦੀ ਹੈ। ਸਾਡੇ ਸ਼ਹਿਰ ਦੇ ਜਿਹੜੇ ਮੇਨ ਸੜਕਾਂ ਨੇ, ਉਹਨਾਂ ਸੜਕਾਂ ਤੇ ਚੱਲ ਕੇ ਦੇਖੋ, ਉਹਨਾਂ ਸੜਕਾਂ ਦੀ ਕੀ ਹਾਲਤ ਬਣੀ ਹੋਈ ਹੈ। ਉਹ ਸੜਕਾਂ ਵਾਕਈ ਹੀ ਕਾਫੀ ਦਇਨੀय ਸਥਿਤੀ ਵਿੱਚ ਪਹੁੰਚ ਚੁੱਕੀਆਂ ਨੇ।
ਉਹ ਸੜਕਾਂ ਇਹੋ ਜਿਹੀਆਂ ਨੇ ਜਿਸ ਸੜਕਾਂ ਦੇ ਉੱਪਰ 100, 200, 500 ਨਹੀਂ, ਹਜ਼ਾਰਾਂ ਲੋਕਾਂ ਦਾ ਉੱਥੋਂ ਦਿਨ ਦੇ ਵਿੱਚ ਲੰਘਣਾ ਹੁੰਦਾ ਹੈ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਉਹਨਾਂ ਮੁੱਖ ਸੜਕਾਂ ਤੋਂ ਲੰਘਦੇ ਨੇ, ਜਿਵੇਂ ਕਹਿ ਸਕਦੇ ਹਾਂ ਸਤਨਾਰਾਇਣ ਮੰਦਰ ਰੋਡ ਵਾਲੀ ਸੜਕ, ਜਿਵੇਂ ਦੁਰਗਾ ਮੰਦਰ ਰੋਡ ਵਾਲੀ ਸੜਕ, ਜਿਵੇਂ ਆਰੀਆ ਸਮਾਜ ਦੇ ਨੇੜੇ ਰੋਡ ਵਾਲੀ ਸੜਕ, ਜਿਵੇਂ ਨੇੜੇ ITI ਦੇ ਰੋਡ ਵਾਲੀ ਸੜਕ। ਇਸ ਤੋਂ ਇਲਾਵਾ ਕਿੰਨੀਆਂ ਸੜਕਾਂ ਦੇ ਨਾਮ ਲਈਏ ਜਿਹੜੀਆਂ ਪ੍ਰਮੁੱਖ ਸੜਕਾਂ ਨੇ, ਪਰ ਉਹ ਸੜਕਾਂ ਟੁੱਟੀਆਂ ਹੋਈਆਂ ਨੇ, ਕਈ ਥਾਵਾਂ ਤੋਂ ਟੁੱਟੀਆਂ ਹੋਈਆਂ ਨੇ। ਉਹ ਜਿਹੜੀਆਂ ਸੜਕਾਂ ਕਈ ਥਾਵਾਂ ਤੋਂ ਟੁੱਟੀਆਂ ਹੋਈਆਂ ਨੇ, ਉਹਨਾਂ ਦੀ ਸਥਿਤੀ ਬਹੁਤ ਹੀ ਦਇਨੀਯ ਹੈ, ਬਹੁਤ ਹੀ ਮਾੜੀ ਹੈ। ਲੋਕਾਂ ਦਾ ਰੋਜ਼ ਦਾ ਲੰਘਣਾ ਹੁੰਦਾ, ਲੋਕ ਰੋਜ਼ ਉੱਥੋਂ ਲੰਘਦੇ ਨੇ, ਇਹ ਸੋਚਦੇ ਨੇ ਕਿ ਸ਼ਾਇਦ ਕੱਲ੍ਹ ਇਹ ਸੜਕ ਦੀ ਨੁਹਾਰ ਬਦਲੇਗੀ, ਕੱਲ੍ਹ ਇਹ ਸੜਕ ਬਣ ਜਾਵੇਗੀ। ਅੱਜ ਉਹ ਸੜਕ ਤੋਂ ਲੰਘ ਰਹੇ ਹਾਂ, ਅੱਜ ਜੋ ਸਾਨੂੰ ਗੱਡੇ ਦਿਖ ਰਹੇ ਨੇ, ਜੋ ਸਾਨੂੰ ਵਾਹਨ ਤੇ ਜਾਂਦੇ ਹਾਂ, ਜਿਹੜੇ ਝਟਕੇ ਲੱਗ ਰਹੇ ਨੇ, ਕੱਲ੍ਹ ਸ਼ਾਇਦ ਸੜਕ ਬਣਨ ਦੇ ਨਾਲ ਉਹ ਸਥਿਤੀ ਵਧੀਆ ਬੈਟਰ ਹੋ ਜਾਏਗੀ, ਜਿਹੜਾ ਆਣਾ ਜਾਣਾ ਸੌਖਾ ਹੋ ਜਾਏਗਾ। ਪਰ ਇੱਕ ਦੋ ਦਿਨ ਲੰਘਦੇ ਲੰਘਦੇ, ਦੇਖਦੇ ਵੇਖਦੇ ਲੋਕਾਂ ਦੇ ਮੁਤਾਬਿਕ ਕਈ ਮਹੀਨੇ ਬੀਤ ਗਏ ਨੇ, ਕਈ ਮਹੀਨੇ ਲੰਘ ਗਏ, ਪਰ ਸੜਕਾਂ ਉੱਦਾਂ ਦੀ ਉੱਦਾਂ ਹੀ ਖੜੀਆਂ ਨੇ। ਲੋਕਾਂ ਵੱਲੋਂ ਕਾਫੀ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਇਸ ਸੜਕਾਂ ਦਾ, ਜਿਹੜੀਆਂ ਪ੍ਰਮੁੱਖ ਸੜਕਾਂ ਨੇ, ਜਿਸ ਸੜਕਾਂ ਤੇ ਰੋਜ਼ਾਨਾ ਦੀ ਸੰਖਿਆ ਵਿੱਚ ਇੱਕ ਦੋ ਨਹੀਂ, 500 ਨਹੀਂ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕਾਂ ਦਾ ਲੰਘਣਾ ਹੁੰਦਾ ਹੈ, ਲੋਕਾਂ ਦਾ ਆਣਾ ਜਾਣਾ ਹੁੰਦਾ ਹੈ। ਸਭ ਤੋਂ ਵੱਡੀ ਦਇਨੀਯ ਸਥਿਤੀ ਬਾਰਿਸ਼ ਦੇ ਵਿੱਚ ਹੋ ਜਾਂਦੀ ਹੈ। ਜਦੋਂ ਬਾਰਿਸ਼ ਹੁੰਦੀ ਹੈ, ਉਸ ਬਾਰਿਸ਼ ਦੇ ਦੌਰਾਨ ਉਸ ਸੜਕ ਤੇ ਪਾਣੀ ਖੜ੍ਹ ਜਾਂਦਾ, ਪਾਣੀ ਭਰ ਜਾਂਦਾ। ਪਾਣੀ ਭਰਨ ਦੇ ਨਾਲ, ਖੜ੍ਹਨ ਦੇ ਨਾਲ ਹੋਰ ਸਮੱਸਿਆ ਦੇ ਵਿੱਚ ਵਾਧਾ ਹੋ ਜਾਂਦਾ ਹੈ। ਖਾਸ ਕਰਕੇ ਜਿਹੜੇ ਛੋਟੇ ਛੋਟੇ ਵਾਹਨ ਚਾਲਕ ਨੇ, ਉਹਨਾਂ ਨੂੰ ਤਾਂ ਆਪਣੇ ਵਾਹਨਾਂ ਦੀ ਸਪੀਡ ਬਹੁਤ ਹੀ ਘੱਟ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ। ਪਰ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਆਖਰ ਇਹਨਾਂ ਦੀ ਸਾਰ ਕੌਣ ਲਏਗਾ, ਕਦੋਂ ਲਈ ਜਾਏਗੀ? ਇਹ ਨਹੀਂ ਹੈ ਕਿ ਨਗਰ ਕੌਂਸਲ ਇਹ ਟੁੱਟੀਆਂ ਸੜਕਾਂ ਤੋਂ ਅਵਗਤ ਨਹੀਂ ਹੈ, ਟੁੱਟੀਆਂ ਸੜਕਾਂ ਦੀ ਕੋਈ ਜਾਣਕਾਰੀ ਨਹੀਂ ਹੈ। ਕੱਲੀ ਕੱਲੀ ਟੁੱਟੀ ਸੜਕ ਦਾ ਡਾਟਾ ਨਗਰ ਕੌਂਸਲ ਦੇ ਰਿਕਾਰਡ ਵਿੱਚ ਦਰਜ ਹੈ। ਇਹ ਵੀ ਦਰਜ ਹੈ ਕਿ ਇਹ ਸੜਕ ਕਦੋਂ ਬਣੀ ਸੀ, ਕਿੰਨੇ ਸਾਲ ਪਹਿਲੇ ਬਣੀ ਸੀ। ਉਹਨਾਂ ਸੜਕਾਂ ਦੇ ਵਿੱਚੋਂ ਕੁਝ ਸੜਕਾਂ ਇਸ ਤਰ੍ਹਾਂ ਦੀਆਂ ਨੇ ਜਿਹੜੇ ਬਣੀਆਂ ਨੂੰ 5 ਸਾਲ ਤੋਂ ਵੀ ਜ਼ਿਆਦਾ ਹੋ ਗਏ, ਫਿਰ ਵੀ ਸੜਕ ਟੁੱਟੀ, ਕੋਈ ਸਾਰ ਨਹੀਂ ਲੈ ਰਿਹਾ।
ਦੋਸਤੋ, ਇੰਨੀ ਵੱਡੀ ਨਗਰ ਕੌਂਸਲ, ਕਰੋੜਾਂ ਦਾ ਬਜਟ, ਕਰੋੜਾਂ ਦੀ ਕਮਾਈ, ਫਿਰ ਸਵਾਲ ਕਿ ਆਖਰ ਲੋਕਾਂ ਨੂੰ ਉਹ ਸੁਵਿਧਾ ਕਿਉਂ ਨਹੀਂ ਦਿੱਤੀ ਜਾ ਰਹੀ ਜਿਸ ਸੁਵਿਧਾ ਦਾ ਉਹ ਹੱਕਦਾਰ ਹੈ, ਜਿਹੜੀ ਸੁਵਿਧਾਵਾਂ ਦੇਣ ਦੇ ਲਈ ਨਗਰ ਕੌਂਸਲ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ ਹੈ। ਦੋਸਤੋ, ਸੜਕਾਂ ਕਦੋਂ ਬਣਨਗੀਆਂ, ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜੋ ਅੱਜ ਦੀ ਸਥਿਤੀ ਹੈ, ਪਿਛਲੇ ਕੁਝ ਦਿਨਾਂ ਦੇ ਵਿੱਚ ਦੇਖਣ ਵਿੱਚ ਆ ਰਿਹਾ ਹੈ ਕਿ ਸ਼ਹਿਰ ਦਾ ਵਿਕਾਸ ਸੜਕਾਂ ਬਣਾ ਕੇ ਨਹੀਂ, ਪੈਚ ਵਰਕ ਲਾ ਕੇ ਕੀਤਾ ਜਾ ਰਿਹਾ ਹੈ। ਸਾਡੇ ਸ਼ਹਿਰ ਦੇ ਵਿੱਚ ਦਰਜਨ ਸੰਖਿਆ ਦੇ ਵਿੱਚ ਇਹੋ ਜਿਹੇ ਸਪੋਟ ਚਿੰਨ੍ਹਿਤ ਕੀਤੇ ਗਏ ਜਿੱਥੇ ਜਾਂ ਪੈਚ ਵਰਕ ਕੀਤਾ ਜਾ ਚੁੱਕਿਆ ਹੈ। ਫਿਰ ਸਵਾਲ ਇਹ ਉੱਠਦਾ ਕਿ ਇਹ ਸਰਕਾਰ, ਇਹ ਪ੍ਰਸ਼ਾਸਨ, ਇਹ ਨਗਰ ਕੌਂਸਲ ਸੜਕਾਂ ਬਣਾਉਣ ਦੀ ਬਜਾਏ ਪੈਚ ਵਰਕ ਲਾ ਕੇ ਵਿਕਾਸ ਕਰਵਾ ਰਿਹਾ। ਕੀ ਆਉਣ ਵਾਲੇ ਦਿਨਾਂ ਵਿੱਚ ਵੀ ਹੋਰ ਕਈ ਥਾਵਾਂ ਤੇ ਪੈਚ ਵਰਕ ਲਾ ਕੇ ਹੀ ਵਿਕਾਸ ਕਰਦਾ ਦਿਖਾਈ ਦੇਵੇਗਾ? ਸਵਾਲ ਇਹ ਉੱਠਦਾ ਕਿ ਆਖਰ ਇਹ ਟੁੱਟੀਆਂ ਸੜਕਾਂ ਤੋਂ ਜਨਤਾ ਨੂੰ ਰਾਹਤ ਕਦੋਂ ਮਿਲੇਗੀ? ਇਸ ਤੋਂ ਇਲਾਵਾ ਹੋਰ ਵੀ ਕਈ ਸਵਾਲ ਨੇ। ਦੋਸਤੋ, ਇਲੈਕਸ਼ਨ ਚੱਲ ਰਹੇ ਨੇ। ਲੋਕਾਂ ਨੂੰ ਲੱਗਦਾ ਸੀ ਵੀ ਸ਼ਾਇਦ ਜਦੋਂ ਇਲੈਕਸ਼ਨ ਆਉਣਗੇ, ਕਿਉਂਕਿ ਅਕਸਰ ਇਹ ਹੁੰਦਾ ਕਿ ਜਦੋਂ ਇਲੈਕਸ਼ਨ ਹੁੰਦੇ ਨੇ, ਕੋਈ ਵੀ ਸਰਕਾਰਾਂ ਹੋਣ, ਤਾਂ ਉਹ ਜਨਤਾ ਦੀ ਭਾਵਨਾ ਨੂੰ ਦੇਖਦੇ ਹੋਏ, ਜਨਤਾ ਦੀ ਡਿਮਾਂਡ ਨੂੰ ਦੇਖਦੇ ਹੋਏ ਉਹ ਵਿਕਾਸ ਦੇ ਕੰਮ ਨੂੰ ਸਿਰੇ ਚੜ੍ਹਾਉਂਦੀਆਂ ਨੇ, ਜੋ ਜਨਤਾ ਦੀ ਉਮੀਦ ਹੈ, ਉਹਦੇ ਤੇ ਖਰਾ ਉਤਰਦੀਆਂ ਨੇ। ਪਰ ਹੁਣ ਲੱਗਦਾ ਨਹੀਂ, ਕਿਉਂ ਇਲੈਕਸ਼ਨ ਕੋਡ ਲੱਗਿਆ ਹੋਇਆ, ਟੈਂਡਰ ਨਵੇਂ ਲੱਗ ਨਹੀਂ ਸਕਦੇ, ਤੇ ਇਸ ਲਈ ਨਹੀਂ ਲੱਗਦਾ ਕਿ ਸੜਕਾਂ ਇਸ ਇਲੈਕਸ਼ਨ ਦੌਰਾਨ ਬਣਾਈਆਂ ਜਾ ਸਕਦੀਆਂ ਨੇ ਜਾਂ ਬਣਾਈਆਂ ਜਾਣਗੀਆਂ। ਦੋਸਤੋ, ਜਦੋਂ ਇਸ ਸੰਬੰਧੀ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਅਵਤਾਰ ਚੰਦ ਨਾਲ ਫੋਨ ਤੇ ਸੰਪਰਕ ਕਰਕੇ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਹਿਲੇ ਦੀ ਤਰ੍ਹਾਂ ਉਹਨਾਂ ਦਾ ਫੋਨ ਬਿਜੀ ਬਿਜੀ ਆਉਂਦਾ ਰਿਹਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।